ਸਤਿ ਸ੍ਰੀ ਅਕਾਲ ਜੀ, ਮੈਂ Baljinder Singh। ਆਸ ਕਰਦਾ ਤੁਸੀਂ ਸਾਰੇ ਚੜ੍ਹਦੀ ਕਲਾ ਮਾ ਹੋਵੋਗੇ। ਅਸੀਂ ਚੜ੍ਹਦੀ ਕਲਾ ਮਾ ਜੀ। ਅੱਜ ਅਸੀਂ ਆਏ ਹੋਏ ਹਾਂ ਜੀ ਉੱਤਰਾਖੰਡ ਕੋਸੀ ਨਦੀ ਗਿਰਜਾ ਮੰਦਿਰ। ਔਰ ਮੈਂ ਅੱਜ ਉਰੇ ਆਪਣਾ ਪੰਜਾਬੀ ਫੋਕ ਸਾਜ਼, ਜਿਹੜਾ ਲੋਕ ਸਾਜ਼ ਆ, ਉਹ ਬੁਗਦੂ ਪਲੇ ਕਰਨ ਲੱਗਿਆ। ਤੁਸੀਂ ਦੇਖ ਰਹੇ ਆ ਕਿ ਆ ਬੁਗਦੂ ਦਾ ਸਾਈਜ਼ ਬਹੁਤ ਬੜਾ। ਔਰ ਬੁਗਦੂ ਵੱਜਦਾ ਕਿਸ ਤਰ੍ਹਾਂ, ਇਹ ਪੁਰਾਤਨ ਸਾਜ਼ ਜਿਹੜਾ ਕੀ ਆ। ਵੀਡੀਓ ਨੂੰ ਨਾ ਜ਼ਿਆਦਾ ਲੰਬੇ ਲੇਜਦੇ ਹੋਏ ਆਜੋ ਬੁਗਦੂ ਵਜਾਈਏ। ਆ ਬੁਗਦੂ ਮੈਂ ਵਜਾਇਆ ਜੀ। ਆ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਆ ਮੇਰਾ ਸਾਜ਼ ਆ ਜੀ ਬੁਗਦੂ, ਪੰਜਾਬੀ ਫੋਕ ਇੰਸਟਰੂਮੈਂਟ, ਪੰਜਾਬੀ ਸਾਜ਼। ਆ ਵੱਜਦਾ ਕਿਸ ਤਰ੍ਹਾਂ, ਆਜੋ ਤੁਹਾਨੂੰ ਅਸੀਂ ਇੱਕ ਨਦੀ ਦੇ ਕਿਨਾਰੇ ਬੈਠ ਕੇ, ਜਿਹਦਾ ਨਾਮ ਆ ਕੋਸੀ ਨਦੀ, ਪੰਜਾਬੀ ਸਾਜ਼ ਵਜਾ ਕੇ ਦਿਖਾਉਂਦੇ ਆ। ਔਰ ਪੰਜਾਬ ਦਾ ਸਭ ਤੋਂ ਬੜਾ ਬੁਗਦੂ ਆ ਜੀ ਇਹ। ਇਹ ਵੱਜੂਗਾ ਕਿਸ ਤਰ੍ਹਾਂ, ਇਹ ਤੁਹਾਨੂੰ ਦੱਸਦੇ ਆ ਜੀ। ਇਹ ਫੋਕ ਇੰਸਟਰੂਮੈਂਟ ਪੁਰਾਤਨ ਸਾਜ਼ ਵੱਜਦਾ ਜੀ। ਸਤਿ ਸ਼੍ਰੀ ਅਕਾਲ। ਆ ਜੀ ਵੱਜਿਆ ਬੁਗਦੂ। ਜਿੰਨਾ ਕਰ ਵੱਜਿਆ ਉਰੇ ਠੰਡ ਹੋਣ ਕਰਕੇ ਥੋੜਾ ਜਿਹਾ ਸਿੱਲਾ ਵੀ ਤਾ। ਤੇ ਆ ਬੁਗਦੂ ਇੰਸਟਰੂਮੈਂਟ ਜਿਹੜਾ ਕੀ ਆ, ਮੈਂ ਤੁਹਾਨੂੰ ਵਜਾ ਕੇ ਦਿਖਾਇਆ। ਆ ਵੀਡੀਓ ਨੂੰ ਵੱਧ ਤੋਂ ਵੱਧ ਵੀ ਸ਼ੇਅਰ ਕਰਿਓ ਜੀ। ਸਤਿ ਸ੍ਰੀ ਅਕਾਲ।